ਬਟਾਲਾ ਦੇ ਵਿੱਚ ਸ਼ੁਰੂ ਹੋਈਆਂ ਕ੍ਰਿਸਮਸ ਦੀਆਂ ਤਿਆਰੀਆਂ।
ਪ੍ਰਭੂ ਯੀਸ਼ੂ ਮਸੀਹ ਦੇ ਜੀਵਨ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਪਾਪੀਆਂ ਨੂੰ ਪ੍ਰੇਮ ਕਰੋ। ਉਹ ਮਾਰ ਦੇ ਬਦਲੇ ਮਾਰ ਦੀ ਗੱਲ ਨਹੀਂ ਕਰਦਾ, ਉਹ ਪ੍ਰੇਮ ਦੀ ਗੱਲ ਕਰਦੇ ਨੇ ਪ੍ਰਭੂ ਯੀਸ਼ੂ ਮਸੀਹ।
ਕ੍ਰਿਸਚਨ ਭਾਈਚਾਰੇ ਦੇ ਵੱਲੋਂ ਬਟਾਲਾ 'ਚ ਕੱਢੀ ਗਈ ਸ਼ੋਭਾ ਯਾਤਰਾ। ਪੱਚੀ ਦਸੰਬਰ ਨੂੰ ਜਿੱਥੇ ਪੂਰੇ ਦੁਨੀਆ ਦੇ ਵਿੱਚ ਕ੍ਰਿਸਮਸ ਦਾ ਤਿਉਹਾਰ ਮਨਾਇਆ ਜਾਂਦਾ ਹੈ, ਉੱਥੇ ਹੀ ਪੰਜਾਬ ਦੇ ਵਿੱਚ ਵੀ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਇਸ ਤਿਉਹਾਰ ਨੂੰ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਜਾਂਦਾ ਹੈ। ਦੱਸਦੇ ਕਿ ਬਟਾਲਾ ਦੇ ਵਿੱਚ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਕ੍ਰਿਸਮਸ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਅੱਜ ਕ੍ਰਿਸਚਨ ਭਾਈਚਾਰੇ ਦੇ ਵੱਲੋਂ ਬਟਾਲਾ ਦੇ ਵਿੱਚ ਕ੍ਰਿਸਮਸ ਨੂੰ ਲੈ ਕੇ ਇੱਕ ਸ਼ੋਭਾ ਯਾਤਰਾ ਕੱਢੀ ਗਈ ਹੈ।
ਇਹ ਯਾਤਰਾ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਦੇ ਸੰਬੰਧ 'ਚ ਕੱਢੀ ਜਾ ਰਹੀ ਹੈ ਔਰ ਇਹ ਯਾਤਰਾ ਦਾ ਕੱਢਣ ਦਾ ਮਕਸਦ ਇਹ ਹੈ ਕਿ ਆਪਾਂ ਸ਼ਹਿਰ ਦੇ ਵਿੱਚ, ਬਟਾਲਾ ਦੇ ਵਿੱਚ ਸ਼ਾਂਤੀ ਔਰ ਪ੍ਰੇਮ ਦਾ ਸੰਦੇਸ਼ ਲੈ ਕੇ ਨਿਕਲੇ ਹਾਂ ਕਿ ਪ੍ਰਭੂ ਯੀਸ਼ੂ ਮਸੀਹ ਮੁਕਤੀਦਾਤਾ ਇਸ ਸੰਸਾਰ ਦੇ ਵਿੱਚ ਆਏ ਕਿ ਹਰ ਇੱਕ ਨੂੰ ਪ੍ਰੇਮ ਦਾ ਔਰ ਸ਼ਾਂਤੀ ਦਾ ਸੰਦੇਸ਼ ਮਿਲ ਸਕੇ ਔਰ ਹਰ ਇੱਕ ਆਪਣੇ ਗੁਨਾਹਾਂ ਤੋਂ ਔਰ ਪਾਪਾਂ ਤੋਂ ਤੌਬਾ ਕਰਕੇ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਮੁਕਤੀਦਾਤਾ ਗ੍ਰਹਿਣ ਕਰੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਨ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਪਾਪੀਆਂ ਨੂੰ ਪ੍ਰੇਮ ਕਰੋ। ਉਹ ਮਾਰ ਦੇ ਬਦਲੇ ਮਾਰ ਦੀ ਗੱਲ ਨਹੀਂ ਕਰਦਾ, ਉਹ ਪ੍ਰੇਮ ਦੀ ਗੱਲ ਕਰਦੇ ਨੇ ਪ੍ਰਭੂ ਯੀਸ਼ੂ ਮਸੀਹ ਕਿ ਅਗਰ ਕੋਈ ਪਾਪੀ ਮੇਰੇ ਕੋਲ ਆਏਗਾ, ਚਰਚ ਆਏਗਾ, ਤੇ ਪ੍ਰਭੂ ਉਹਨੂੰ ਮਾਫ ਕਰਨ ਦੀ ਗੱਲ ਕਰਦੇ ਨੇ ਕਿ ਉਹ ਪਾਪੀ ਜਦ ਚਰਚ ਆਏਗਾ ਤੇ ਬਚਾਇਆ ਜਾਏਗਾ। ਅਗਰ ਆਪਾਂ ਧਰਮੀ ਖੁਦ ਆਪਣੇ ਆਪ ਨੂੰ ਬਣਾ ਸਕਦੇ ਹਾਂ, ਫਿਰ ਸਾਨੂੰ ਪ੍ਰਭੂ ਯੀਸ਼ੂ ਮਸੀਹ ਦੀ ਜ਼ਰੂਰਤ ਨਹੀਂ, ਪਰਮੇਸ਼ਵਰ ਦੀ ਜ਼ਰੂਰਤ ਨਹੀਂ। ਤੋ ਆਪਾਂ ਪਰਮੇਸ਼ਵਰ ਦੇ ਕੋਲ ਆਣਾ ਆ, ਉਹ ਸਾਨੂੰ ਧਰਮੀ ਬਣਾਏਗਾ ਔਰ ਸਾਡੇ ਪਾਪਾਂ ਨੂੰ ਮਾਫ ਕਰਕੇ ਸਾਨੂੰ ਉੱਤਮ ਜੀਵਨ ਜੀਣਾ ਸਿਖਾਏਗਾ। ਕਿ ਅਗਰ ਕੋਈ ਪਾਪੀ ਮੇਰੇ ਕੋਲ ਆਏਗਾ, ਚਰਚ ਆਏਗਾ, ਤੇ ਪ੍ਰਭੂ ਉਹਨੂੰ ਮਾਫ ਕਰਨ ਦੀ ਗੱਲ ਕਰਦੇ ਨੇ ਕਿ ਉਹ ਪਾਪੀ ਜਦ ਚਰਚ ਆਏਗਾ ਤੇ ਬਚਾਇਆ ਜਾਏਗਾ। ਅਗਰ ਆਪਾਂ ਧਰਮੀ ਖੁਦ ਆਪਣੇ ਆਪ ਨੂੰ ਬਣਾ ਸਕਦੇ ਹਾਂ, ਫਿਰ ਸਾਨੂੰ ਪ੍ਰਭੂ ਯੀਸ਼ੂ ਮਸੀਹ ਦੀ ਜ਼ਰੂਰਤ ਨਹੀਂ, ਪਰਮੇਸ਼ਵਰ ਦੀ ਜ਼ਰੂਰਤ ਨਹੀਂ। ਤੋ ਆਪਾਂ ਪਰਮੇਸ਼ਵਰ ਦੇ ਕੋਲ ਆਣਾ ਆ, ਉਹ ਸਾਨੂੰ ਧਰਮੀ ਬਣਾਏਗਾ ਔਰ ਸਾਡੇ ਪਾਪਾਂ ਨੂੰ ਮਾਫ ਕਰਕੇ ਸਾਨੂੰ ਉੱਤਮ ਜੀਵਨ ਜੀਣਾ ਸਿਖਾਏਗਾ।